Khalsa ਵਾਹਿਗੁਰੂ ਜੀ ਕੀ ਫਤਿਹ। ਐਸਐਚਓ ਸਾਹਿਬ, ਘਟਨਾਕ੍ਰਮ ਦਾ ਤਾਂ ਤੁਹਾਨੂੰ ਸਾਰਾ ਹੀ ਲਗਭਗ ਪਤਾ ਆ।
ਸਰ ਸਰ ਕੱਲ ਮੈਂ ਇੱਥੇ ਹੀ ਸੀਗਾ ਜੀ, ਜੋ ਵਜਨ ਹੋਏ ਆ ਉਹਦੇ ਮੁਤਾਬਕ।
ਚਲੋ, ਜੋ ਸਰ ਉਹਦੇ ਮੁਤਾਬਕ ਨਹੀਂ ਹੋਇਆ।
ਹੁਕਮ ਕਰੋ।
ਮੇਰੀਆਂ ਬੇਨਤੀਆਂ ਇਹ ਆ, ਜੋ ਪਾਇਆ ਗਿਆ ਆ, ਇੱਕ ਤਾਂ ਇਹ ਆ ਵੀ ਉਹਨੇ ਪ੍ਰਸ਼ਾਦ ਦੇ ਵਿੱਚ ਉਹ ਦਵਾਈ ਪਾਉਣ ਦੀ ਉਹ ਪਾਈ ਆ ਦੂਸਰੀ ਹਿੱਟ, ਉਹਦੇ ਤੇ ਤਿੰਨ ਸੌ ਸੱਤ ਦਾ ਐਡ ਹੁੰਦਾ, ਉਹ ਕਰੋ।
ਕਾਲਾ ਹਿੱਟ ਜਿਹੜਾ
ਪਲੱਸ ਜਿਹੜੀ ਕਮੇਟੀ ਨੇ ਡਿਲੀਟ ਕੀਤੀ ਆ ਵੀਡੀਓ, ਉਹ ਖਤਮ ਕਰਨ ਦੀ ਕੋਸ਼ਿਸ਼ ਕੀਤੀ ਆ।
ਉਹ ਦੇਤਾ, ਉਹ ਪਰਚਾ ਕੱਲ ਦੇਤਾ ਸੀ।
ਚਲੋ ਪਰਚਾ ਦੇਤਾ ਜੀ, ਪਰਚੇ ਨੂੰ ਐਡ ਕਰੋ। ਜੋ ਕਹਿ ਰਹੇ ਆ ਵੀ ਜੋ ਖੁਰਦ-ਬੁਰਦ ਕਰਨ ਦੀ ਕੋਸ਼ਿਸ਼ ਕੀਤੀ ਹੈ, ਉਹਦੇ ਵਿੱਚ ਬਕਾਇਦਾ ਧਾਰਾਵਾਂ ਲਾ ਕੇ ਉਹਦੇ ਤੇ ਐਡ ਕਰੋ।
ਠੀਕ ਹੈ ਜੀ। ਸਰ ਠੀਕ ਹੈ ਜੀ।
ਪਲੱਸ ਜੇ ਇਸ ਬੰਦੇ ਨੇ ਝੂਠ ਬੋਲ ਕੇ ਜੇ ਪੁਲਿਸ ਨੂੰ ਗੁੰਮਰਾਹ ਕੀਤਾ ਜਾਂ ਤੁਹਾਡੀ ਪੁਲਿਸ ਰਲੀ ਹੋਈ ਹੈ, ਮੈਨੂੰ ਕਹਿਣ ਤੋਂ ਗੁਰੇਜ਼ ਨਹੀਂ ਹੈ
ਬਿਲਕੁਲ ਜੀ, ਬਿਲਕੁਲ।
ਵੀ ਉਹ ਬੰਦੇ ਫੜਾ ਵੀ ਦਿੱਤਾ, ਛੁਡਾ ਵੀ ਦਿੱਤਾ, ਆਪੇ ਹੀ ਮੈਂ ਰੱਜੀ ਪੁੱਜੀ, ਆਪੇ ਹੀ ਮੇਰੇ ਬੱਚੇ ਜੀਣ।
ਬਿਲਕੁਲ ਬਿਲਕੁਲ।
ਛੁਡਾਉਣ ਤੋਂ ਬਾਅਦ ਬੰਦਾ ਭਜਾ ਵੀ ਦਿੱਤਾ।
ਬਿਲਕੁਲ ਠੀਕ ਹੈ ਜੀ।
ਇੱਥੇ ਪੂਰੇ ਪਿੰਡ ਦੇ ਸਾਹਮਣੇ ਜਿਹੜੀਆਂ ਉਹਨਾਂ ਦੀਆਂ ਸਟੇਟਮੈਂਟਾਂ ਰਿਕਾਰਡ ਹੈ,
ਬਿਲਕੁਲ ਜੀ।
ਅਲੱਗ-ਅਲੱਗ ਬਿਆਨ ਨੇ ਜਿਹੜੇ ਖੜਾ ਕੇ ਲਿਆਏ ਆ ਜਾਂ ਜਿਹੜੇ ਪਕੌੜੇ ਆ, ਉਹ ਸਾਰੀ ਦਰਾਫਤ ਕਰਕੇ ਉਹਨਾਂ ਤੇ ਬਣਦੀਆਂ ਧਾਰਾਵਾਂ ਤੇ ਜਿਹੜੀਆਂ ਇਮੀਡੀਏਟਲੀ ਕੀਤੀਆਂ ਜਾਣ, ਐਡਜਸਟ ਕੀਤੀਆਂ ਜਾਣ, ਕਿਉਂਕਿ ਹੋ ਸਕਦੀਆਂ ਆ, ਤੁਹਾਡੇ ਕੋਲ ਉਹ ਹੁੰਦਾ ਆ, ਹੈ ਨਾ, ਖੁੱਲ੍ਹਾ ਹੁੰਦਾ ਪਰਚਾ ਉਹ।
ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ। ਇਹ ਗੁਰੂ ਘਰ ਦਾ ਬਾਬਾ ਜੀ ਕੰਮ ਆ।
ਜੀ ਬਿਲਕੁਲ।
ਜੋ ਵਾ ਆਪਣੇ ਵੱਲੋਂ ਕੋਈ ਬੇਈਮਾਨੀ ਨਹੀਂ ਹੋਊਗੀ।
ਜੀ।
ਅਸੀਂ ਸੌ ਪਰਸੈਂਟ ਜਿਹੜੇ ਸਮਰਪਿਤ ਆ।
ਚਲੋ, ਜਿਹੜੀਆਂ ਗੱਲਾਂ ਪਾਈਆਂ ਗਈਆਂ, ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਆਏ ਆ।
ਬਿਲਕੁਲ
ਦਾਸ Nihang Singh ਜਥੇਬੰਦੀਆਂ ਦਾ ਚੇਅਰਮੈਨ ਆ, ਗਿਆਰਾਂ ਜਥੇਬੰਦੀਆਂ ਦਾ।
Sir sir.
ਤੇ ਅਸੀਂ ਜੋ ਦੇਖਿਆ, ਜੋ ਸਾਡੇ ਸਿੰਘਾਂ ਨੇ ਵੀ ਰਿਪੋਰਟ ਕੀਤੀ ਹੈ, ਉਹਦੇ ਵਿੱਚ ਇਹੀ ਕਲੀਅਰ ਹੋਇਆ, ਪਿੰਡ ਤੋਂ ਸੁਣਿਆ ਗਿਆ, ਇਹੀ ਕਲੀਅਰ ਹੋਇਆ, ਉਹਨਾਂ ਨੇ ਚੋਰੀ ਦੀ ਬਣਾਉਣ ਦੀ ਕੋਸ਼ਿਸ਼ ਕੀਤੀ ਆ ਰਿਪੋਰਟ ਜਿਹੜੀ ਆ ਬੰਦੇ ਨੂੰ ਫੜਾਉਣ 'ਚ, ਤੇ ਜਿਹੜੇ ਛੁਡਾ ਕੇ ਲਗਾਏ ਆ ਉਹ ਵੀ ਚੋਰੀ ਦੇ ਆਧਾਰ ਤੇ ਮਤਲਬ ਛੁਡਾ ਕੇ ਲੈ ਗਏ ਆ। ਇਹ ਮਾਮਲਾ ਜਿਹੜਾ ਆ ਬੇਅਦਬੀ ਦਾ ਆ, ਉਹਦੇ ਨਾਲ ਦੀ ਨਾਲ ਸੰਗਤਾਂ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਗਈ ਆ ਤਿੰਨ ਸੌ ਦਵਾਈ ਪਾ ਕੇ, ਹਿੱਟ ਪਾ ਕੇ, ਤੇ ਪਲੱਸ ਖੁਰਦਵਰਦ ਕਰਨ ਦੀ ਵੀਡੀਓ ਡਿਲੀਟ ਕੀਤੀਆਂ ਗਈਆਂ।
ਉਹ ਪਰਚਾ
ਇਹ ਤਾਂ ਭਲਾ ਇਹ ਤਾਂ ਭਲਾ ਇਨਸਾਨ ਕੋਈ ਹੋਏਗਾ ਜਿਹਨੇ ਪੰਥ ਨੂੰ ਗੱਲ ਨੂੰ ਸਮਝਦਿਆਂ ਹੋਇਆਂ, Guru granth sahib ਨੂੰ ਮਤਲਬ ਸਮਝਦਿਆਂ ਹੋਇਆਂ ਵੀਡੀਓ ਜਿਹੜੀ ਆ ਵਾਇਰਲ ਕੀਤੀ ਆ ਤੇ ਮਤਲਬ ਜਿਹੜੀ ਆ ਉਹ ਪੰਥ ਦੇ ਵਿੱਚ ਆਈ ਆ।
ਬੰਦਾ ਭਜਾਇਆ ਗਿਆ ਜੀ, ਬੰਦਾ ਭਜਾ ਵੀ ਦਿੱਤਾ ਉਹ।
ਉਹ ਵੀ ਵੀਡੀਓ ਕਿਤੇ ਬਚ ਗਈ ਬਾਥਰੂਮ ਕਰਦੇ ਦੀ। ਸਾਡਾ ਸਾਹਿਬ ਚੜ ਕੇ ਬਾਥਰੂਮ ਕੀਤਾ ਖੂੰਜੇ, ਫੇਰ ਉਸੇ ਥੱਲੇ ਪਤਾ ਲੱਗ।
ਉਹ ਡਿਲੀਟ ਹੀ ਕਰ ਦੇਣੀ ਸੀ ਜੀ ਐਸਐਚਓ ਸਾਹਿਬ ਉਹ ਵੀ।
ਦੇਖੋ,
ਹਾਂਜੀ
ਬੇਅਦਬੀ ਚੱਲ ਥੋੜਾ ਜਿਹਾ ਉੱਚੀ।
ਮੈਂ ਕੱਲ ਵੀ ਇਹ ਗੱਲ ਕਹੀ ਸੀ ਕਿ ਜਿਹੜੇ ਦੋਸ਼ੀ ਆ ਜਿਹੜੇ ਦੋਸ਼ੀ ਆ ਉਹਨਾਂ ਤੇ ਕਾਰਵਾਈ, ਜੋ ਬਾਬਾ ਜੀ ਨੇ ਲਿਖ ਕੇ ਦਿੱਤਾ ਵੀ ਆਹ ਬੰਦੇ ਆ ਕਮੇਟੀ ਵਾਲੇ ਜਿਹੜੇ ਆ ਫਲਾਣੇ ਫਲਾਣੇ ਬੰਦੇ ਆ, ਇਹ ਵੀ ਉਹਨੇ ਦੋਸ਼ੀ ਆ ਵੀ ਇਹਨਾਂ ਨੇ ਇਹ ਚੀਜ਼ ਜਿਹੜੀ ਛਪਾਈ ਆ।
ਜੀ
ਠੀਕ ਹੈ ਜੀ, ਉਹਨਾਂ ਤੇ ਅਸੀਂ ਪਰਚਾ ਜਿਹੜਾ ਦੇਤਾ। ਜਿਹੜੇ ਗ੍ਰੰਥੀ ਸਾਹਿਬ ਸੀਗੇ, ਗ੍ਰੰਥੀ ਸਾਹਿਬ ਨੂੰ ਰਾਤੀ ਸਾਰਿਆਂ ਦੀ ਹਾਜ਼ਰੀ 'ਚ ਲੈ ਗਏ, ਉਹਨੂੰ ਪੇਸ਼ ਕਰਕੇ ਜੇਲ੍ਹ ਭੇਜਣ ਲੱਗੇ ਆ।
ਜੀ ਬਿਲਕੁਲ ਜੀ, ਮੈਂ ਇੱਥੇ ਹੀ ਸੀਗਾ, ਲੈ ਕੇ ਗਏ ਮੇਰੇ ਨਾਲ ਸਾਹਮਣੇ।
ਜਿਹੜੇ ਬਾਕੀ ਬੰਦੇ ਆ ਉਹ ਵੀ ਫੜ ਲੈਂਦੇ ਆ। ਜੋ ਜੋ ਚੀਜ਼ ਸਾਹਮਣੇ ਆਉਂਦੀ ਆ, ਮੇਰੀ ਇਹ ਕੋਸ਼ਿਸ਼ ਹੋਊਗੀ ਵੀ ਹੰਡਰਡ ਪਰਸੈਂਟ ਇਹਨੂੰ ਕਲੀਅਰ ਕੀਤਾ ਜਾਵੇ ਵੀ ਕਿਸੇ ਦੀ ਮਗਰ ਕੋਈ ਮਾੜੀ ਸੋਚ ਤੇ ਨਹੀਂ ਵੀ ਸਾਨੂੰ ਭੈਣ ਭਰਾਵਾਂ ਨੂੰ ਕੋਈ ਲੜਾ ਰਿਹਾ।
ਕਿਉਂਕਿ ਸੂਰੀ ਸਾਹਿਬ ਕਿਸੇ ਦੀ ਦੁਸ਼ਮਣੀ ਨਹੀਂ ਗੀ। ਵੀਡੀਓ ਡਿਲੀਟ ਕਰਨ ਦਾ ਮਕਸਦ ਇੱਕੋ ਹੀ ਸੀ ਵੀ ਦੋਸ਼ੀਆਂ ਨੂੰ ਬਚਾਉਣਾ।
ਹੋ ਸਕਦਾ
ਇਹ ਤਾਂ ਕਲੀਅਰ ਨਹੀਂ ਹੋਣਾ, ਕਲੀਅਰ ਹੈ ਨਾ ਇਹ ਤਾਂ ਆਪਾਂ ਨੂੰ।
ਆਪ ਵੀ ਬਚਣਾ, ਆਪ ਵੀ ਬਚਣਾ,
ਦੇਖੋ ਕਿਸੇ ਕਿਸੇ ਦੀ ਕੋਈ ਕਿਸੇ ਨਾਲ ਦੁਸ਼ਮਣੀ ਨਹੀਂ ਗੀ।
ਬਿਲਕੁਲ।
ਸੰਗਤ ਨੂੰ ਨਾ ਦੱਸਣਾ, ਸੰਗਤ ਨੂੰ ਨਾ ਦੱਸਣਾ।
ਨਾ ਦੱਸਣਾ, ਬਿਲਕੁਲ ਬਿਲਕੁਲ ਬਿਲਕੁਲ। ਇਹ ਤਾਂ
ਦੇਖੋ, ਜੇ ਜੇ ਸਿਰਮੋਹਰ
ਹਾਈ
ਜੀ
ਅਸੀਂ ਪਿੰਡ ਵਾਲਿਆਂ ਨੇ ਬਣਾਏ ਆ,
ਜੀ
ਬਿਲਕੁਲ
ਜਿਹੜੀ ਉਹਨਾਂ ਦੀ ਡਿਊਟੀ ਲੱਗੀ ਆ ਉਹਦੇ ਪ੍ਰਤੀ ਵਫਾਦਾਰੀ ਤੇ ਉਹਨਾਂ ਨੇ ਦੇਣੀ, ਨਾ ਪਿੰਡ ਨੂੰ ਦੱਸਿਆ ਨਾ ਪੁਲਿਸ ਨੂੰ ਦੱਸਿਆ।
ਉਹਦੇ ਪ੍ਰਤੀ ਵਫਾਦਾਰੀ ਉਹਨਾਂ ਨੇ ਕੀਤੀ ਨਹੀਂ ਜੀ ਆਪਣੀ, ਸਰਾਸਰ ਉਹਨਾਂ ਨੇ ਜੀ ਬੇਈਮਾਨੀ ਕੀਤੀ ਆਪਣੀ ਡਿਊਟੀ ਦਾ
ਪੁਲਿਸ ਨੂੰ ਦੇ ਗਿਆ ਵੀ ਚਾਬੀਆਂ ਜਿਹੜੀਆਂ ਵਾ ਰਸੋਈ ਰਸਾਈ ਦੀਆਂ, ਕੋਈ ਆ ਬੱਚਾ ਸੀਗਾ ਉੱਥੇ ਪੁੱਛਗਿੱਛ ਕਰਕੇ ਤੇ ਆਪ ਹੀ ਲੈ ਗਏ।
ਜੀ। ਜੀ
ਆਪ ਹੀ ਰਹੇ, ਆਪ ਹੀ ਰਹੇ,
ਜੇ
ਇੱਥੇ
ਗੱਡੀ 'ਚ ਲੈ
ਜੇ ਤੁਹਾਡੇ ਬਿਆਨਾਂ
ਇੰਨੀ ਗੱਲ
ਆਪ ਹੀ ਕਰਾਈ ਗਈ ਆ ਜੀ ਉਹਨਾਂ ਵੱਲੋਂ।
ਦੇ ਜੇ ਤੁਹਾਡੇ ਬਿਆਨਾਂ ਦੇ ਮੁਤਾਬਕ ਦੱਸਣ ਦੇ ਕੋਈ ਕਮੀ ਹੈ ਤੇ ਤੁਸੀਂ ਬਿਆਨ ਜਿਹੜੇ ਆ ਉਹ ਮੇਰੇ ਦਰਜ ਕਰੋ, ਸ਼੍ਰੋਮਣੀ ਕਮੇਟੀ ਦੇ ਮਤਲਬ ਜਿਹੜੇ ਆ ਉਹ ਆਏ ਆ ਇਹਨਾਂ ਦੇ ਨੋਟ ਕਰੋ, ਬਿਆਨ ਲਓ ਸਾਡੇ ਵੀ ਜੋ ਮੌਕੇ ਤੇ ਪਾਇਆ ਗਿਆ ਉਹਦੇ ਹਿਸਾਬ ਦੇ ਨਾਲ ਜਿਹੜੀ ਆ ਐਫ ਆਰ ਆਈ ਕੱਟ ਹੋਣੀ ਚਾਹੀਦੀ ਹੈ।
ਸਾਰਾ ਸਾਰਾ ਬਾਬਾ ਜੀ ਉਹਦੇ ਹਿਸਾਬ ਨਾਲ ਹੀ ਕੱਟੀ ਆ।
ਐਫ I
ਨਹੀਂ ਜੀ, ਦੋ ਧਾਰਾਵਾਂ
ਸੁਣੋ
R ਵੀ ਦੇਖੋ ਜੀ,
ਉਹ 'ਚ ਸਿਰਫ।
ਸੁਣੋ ਸੁਣੋ ਸੁਣੋ,
ਸਰ ਜੀ, ਰਿਕੁਐਸਟ ਹੈ ਵਾਹਿਗੁਰੂ, ਇਹ ਤੁਹਾਡੇ ਤੋਂ ਐਫ ਆਰ ਆਈ ਕਿੰਨੀ ਤਰੀਕ ਨੂੰ ਆਈ ਆ?
ਸੁਣ ਲਓ ਇਹਨਾਂ ਦੀ ਵਚਨ
ਇਹ ਕੱਲ੍ਹ ਹੀ ਇਹਨਾਂ ਨੇ ਦਿੱਤੀ ਆ ਜੀ।
ਐਫ ਆਰ ਆਈ ਕੱਲ। ਇਹ ਰੌਲਾ ਕਿੰਨੇ ਦਿਨ ਦਾ ਜੀ?
ਹਾਂਜੀ, ਅਠਾਈ ਤਰੀਕ ਦਾ।
ਅਠਾਈ ਤਰੀਕ ਦਾ।
ਹਾਂਜੀ,
ਉਦੋਂ ਪਹਿਲਾਂ ਤੁਹਾਨੂੰ ਵਿੱਚ ਇਨਵੋਲਵ ਕੀਤਾ ਸੀ ਕਿ ਨਹੀਂ ਕੀਤਾ ਸੀਗਾ?
ਸਤਾਈ ਤਰੀਕ
ਨਹੀਂ ਸਾਨੂੰ
ਤੁਸੀਂ ਉੱਨੀ ਤਰੀਕ ਤੱਕ ਇਨਵੋਲਵ ਨਹੀਂ ਸੀਗੇ ਜੀ।
ਦੀ ਗੱਲ ਹੈ ਜੀ ਇਹ
ਇਹ ਜਦੋਂ ਕੱਲ੍ਹ ਪਤਾ ਲੱਗਾ, ਜਥੇਬੰਦੀ ਨੇ ਮੈਨੂੰ ਫੋਨ ਕੀਤਾ ਜੀ, ਮੈਂ ਪੰਦਰਾਂ ਤੋਂ ਵੀਹ ਮਿੰਟ 'ਚ ਆ ਗਿਆ।
ਜੀ। ਆ ਗਿਆ ਜੀ
ਚਲੋ
ਮੈਂ ਬਾਹਰ ਹੀ ਸੀਗਾ, ਮੈਂ ਕਿਹਾ ਭਾਜੀ ਮੈਂ ਆ ਗਿਆ ਦਸ ਮਿੰਟ 'ਚ। ਅਸੀਂ ਬਹਿ ਕੇ ਸਰ।
ਚਲੋ ਐਫ ਆਰ ਆਈ ਤੁਹਾਡੀ ਦੇਖੀ ਆ ਜੀ,
ਹਾਂਜੀ
ਵਾਹਿਗੁਰੂ
ਐਫ ਆਰ ਆਈ ਤੁਹਾਡੀ ਦੇਖ ਲਈ ਆ।
ਸਰ ਸਰ
ਐਫ ਆਰ ਆਈ ਦੇ ਵਿੱਚ ਇਹ ਧਾਰਾਵਾਂ ਨਹੀਂ ਆ ਜਿਹੜੀਆਂ ਮਤਲਬ ਪਾਈਆਂ ਗਈਆਂ ਆ, ਉਹ ਪਲੀਜ਼ ਉਹਦੇ ਤੇ ਐਡ ਕਰੋ, ਉਹ
ਉਹ ਵੀ ਕਰ ਦਿੰਦੇ, ਉਹ ਵੀ ਕਰ ਦਿੰਦੇ।
ਵਾਹਿਗੁਰੂ ਜੀ,
ਐਡ ਕਰੋ
ਬੰਦੇ ਬਾਬਾ ਜੀ ਅਰੈਸਟ ਕਰ ਲਓ,
ਵਾਹਿਗੁਰੂ ਜੀ, ਭਾਜੀ ਭਾਜੀ
ਜੀ। ਜੀ ਜੀ
ਨੌ ਬੰਦੀ ਕਮੇਟੀ ਆ ਇੱਥੇ, ਨੌ
ਵਾਹਿਗੁਰੂ ਜੀ,
ਜੀ ਕਰੋ ਜੀ।
ਮੈਂਬਰੀ। ਹਾਂਜੀ ਕਰੋ
ਇਹਨਾਂ ਚਾਰ
ਇਹਨਾਂ ਨਾਲ ਮਤਲਬ ਨਹੀਂ, ਉਹਨਾਂ ਨਾਲ ਮੈਟਰ ਨਹੀਂ, ਉਹਨਾਂ
ਕਰੋ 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 ਕਰੋ।
ਵਾਹਿਗੁਰੂ ਜੀ।
ਕਰਨੇ।
ਸਰ ਜੀ, ਮੇਰੇ ਦੋ, ਇੱਕ ਤਾਂ ਅਸੀਂ Guru granth sahib ਨੂੰ ਹਾਜ਼ਰ ਨਾਜ਼ਰ ਜਾਣਦੇ ਹਾਂ, ਠੀਕ ਹੈ ਜੀ।
ਹਾਂਜੀ ਹਾਂਜੀ
ਤੁਹਾਡੇ ਸਿੰਘ ਸਾਹਿਬ ਉਹ ਉਹਨਾਂ ਨਾਲ ਪਹਿਲਾਂ ਗੱਲ ਹੋਈ ਸੀਗੀ, ਉਹ ਕਹਿੰਦੇ ਦੋ ਸੌ ਪਚਾਨਵੇਂ ਏ ਦਾ ਪਰਚਾ, ਠੀਕ ਹੈ ਜੀ।
ਬਿਲਕੁਲ ਜਿਹੜੀ ਨਵੀਂ ਧਾਰਾ ਆ ਗਈ ਦੋ ਸੌ
ਇੱਕ ਜਿਹੜੀ ਨਵੀਂ
ਦੋ ਸੌ
ਨੜਿਨਵੇਂ।
ਧਾਰਾ, ਠੀਕ ਹੈ ਜੀ।
ਨੜਿਨਵੇਂ ਜੀ। ਹਾਂਜੀ
ਫਿਰ ਨੰਬਰ ਦੋ ਤੇ ਉਹਨੇ ਹਿੱਟ ਮਿਲਾਈ ਆ, ਹਿੱਟ ਦੇ ਵਿੱਚ ਪੋਜ਼ਨ ਹੁੰਦਾ, ਠੀਕ ਹੈ ਜੀ। ਉਹਦੇ ਹਿਸਾਬ ਨਾਲ ਤਿੰਨ ਸੌ ਦੋ ਜਿਹੜਾ ਤੁਹਾਡਾ ਪਰਚਾ ਬਣਦਾ, ਉਹ
ਸਰ ਤਿੰਨ ਸੌ ਦੋ।
ਤਿੰਨ ਸੌ ਸੱਤ
ਇਹ ਦੋ ਧਾਰਾਵਾਂ ਹੋਈਆਂ।
ਸੁਣੋ ਬਾਬਾ ਜੀ ਸੁਣੋ, ਓਏ
ਸੌ ਸੱਤ ਦਾ, ਤਿੰਨ ਸੌ ਦੋ ਦਾ ਜਿਹੜਾ ਜੀ ਇਰਾਦਾ
ਜੇ ਸਰ
ਸਾਰੇ ਭਰਾ ਵਾ,
ਕਰ
ਇੱਕ ਸੌ
ਸੁਣੋ
ਜੀ ਉਹ ਪ੍ਰਸ਼ਾਦ ਕੋਈ ਖਾ ਲੈਂਦਾ, ਕੋਈ ਮਰ ਜਾਂਦਾ,
ਸੱਤ ਨਵੀਂ
ਸੁਣੋ ਸੁਣੋ ਮੇਰੀ ਗੱਲ।
ਫਿਰ ਤਾਂ ਲੱਗਦਾ
ਉਹਦੇ 'ਚ ਇਹ ਆ ਵੀ ਜੇ ਕਿਸੇ ਨੇ ਕੋਈ ਮਿਲਾਵਟ ਕੀਤੀ ਆ, ਉਹ 'ਚ ਤਿੰਨ ਸੌ ਆਉਂਦੀ ਹੁੰਦੀ ਆ। ਚਲੋ ਪ੍ਰਸ਼ਾਦ ਕਿਸੇ ਨੂੰ ਦਿੱਤਾ ਨਹੀਂ, ਪ੍ਰਸ਼ਾਦ ਇਹਨਾਂ ਨੇ ਕਬਜ਼ੇ 'ਚ ਨਹੀਂ ਲਿਆ। ਹੁਣ ਉਹ ਚੀਜ਼ ਨੂੰ ਸਾਬਤ ਕਿੱਦਾਂ ਕਰੀਏ?
ਪਿਆ ਆ ਕਬਜ਼ੇ 'ਚ, ਪਿਆ ਆ ਇੱਥੇ ਪ੍ਰਸ਼ਾਦ।
ਸੁਣੋ ਨਹੀਂ,
ਮੈਂ ਦੱਸਦਾ ਮੈਂ
ਪ੍ਰਸ਼ਾਦ ਹੈ।
ਸੁਣੋ ਸੁਣੋ ਸੁਣੋ, ਇੱਕ ਮਿੰਟ ਇੱਕ ਮਿੰਟ ਇੱਕ ਮਿੰਟ।
ਦੱਸਦਾ ਕੋਣ ਸੂਰੀ ਸਾਹਿਬ। ਇੱਥੇ ਹੀ ਹੋਣਾ। ਹਾਂਜੀ
ਜਿਹੜੀ ਗੱਲ ਕੱਲ੍ਹ ਵੀ ਹੋਈ ਆ,
ਹਾਂਜੀ।
ਜੇ ਕੋਈ ਇਦਾਂ ਦੀ ਗੱਲ ਆ ਜਾਂਦੀ, ਜਿਹੜੀ ਮੂਵੀ ਦੇਖੀ ਆ ਤੁਸੀਂ ਵੀ ਦੇਖ ਲਓ, ਮੇਰੇ ਕੋਲ ਵੀ ਪਈ ਆ, ਉਹਦੇ 'ਚ ਕਿਤੇ ਸਪਰੇਅ ਦਾ ਨਹੀਂ ਆਇਆ।
ਜੀ।
ਠੀਕ ਹੈ ਜੀ, ਜੇ ਗੁਰੂ ਘਰ ਬੈਠੇ ਆ ਤੇ ਉਹ ਗੱਲ ਉਹ ਫਿਰ ਕਲੀਅਰ ਕਰੀਏ।
ਹੂੰ
ਫਿਰ
ਦੇਖੋ ਜੀ, ਮੈਂ ਦੱਸਦਾ ਸੂਰੀ
ਇੱਕ ਮਿੰਟ।
ਸਾਬਤ ਕਿਦਾਂ ਅਸੀਂ ਅਸੀਂ ਸਾਬਤ ਕਿਦਾਂ?
ਸੂਰੀ ਸਾਹਿਬ, ਇੱਕੋ ਮਿੰਟ, ਇੱਕੋ ਮਿੰਟ, ਹੁਣ ਇੱਕੋ ਮਿੰਟ।
ਹਾਂਜੀ।
ਤੁਹਾਡੇ ਕੋਲ ਗੱਲ ਅਠਾਈ ਤਰੀਕ ਨੂੰ ਆਈ ਨਾ?
ਨਹੀਂ ਜੀ।
ਕਿਉਂ ਨਹੀਂ ਆਈ?
ਨਾ।
ਇੱਥੇ ਬੰਦੇ ਮੰਨ ਕੇ ਕਹਿੰਦੇ ਮੇਰੇ ਸਾਹਮਣੇ ਉੱਥੋਂ ਬੰਦਾ ਤੁਹਾਨੂੰ ਨਹਿਰ ਤੋਂ ਨਹਿਰ ਤੋਂ ਫੜਾਇਆ ਉਹਨੇ।
ਬਿਲਕੁਲ ਨਹੀਂ।
ਅਠਾਈ ਤਰੀਕ ਨੂੰ ਬਾਬਾ ਜੀ ਦੱਸਿਆ ਤਾਂ ਜਿਹੜੀ ਮੈਟਰ ਦੱਸਿਆ
ਹੈਲੋ।
ਮੈਂ ਜਸ
ਸਾਨੂੰ ਉਹਨਾਂ ਨੇ ਛੱਡ
ਹਾਂ ਸਰ, ਗੱਲ ਹੋ
ਜਸਵੀਰ ਜਸਵੀਰ
ਸੱਚ ਨੇ ਦੱਸਿਆ ਕੱਲ ਨੂੰ ਤੁਸੀਂ
ਗਈ ਆ ਕਰੀਬ ਕਰੀਬ,
ਚੰਦ ਹੀ।
ਸਾਡੇ ਕੋਲ ਆਓਗੇ, ਸਾਰਾ ਕੁਝ ਸੱਚ
ਉਹ ਹੀ ਨਿਬੇੜਨ ਦੇ।
ਨਹੀਂ ਨਹੀਂ, ਜਸਵੀਰ ਜਸਵੀਰ ਚੰਦ ਉੱਥੇ ਮੌਕੇ ਤੇ ਸੀਗਾ।
ਲੱਗੂਗੇ ਤਾਂ ਆਪਾਂ ਉਹੀ ਕਾਰਵਾਈ ਕਰਾਂਗੇ ਜਿਹੜਾ ਤੁਸੀਂ ਦੱਸੋਗੇ। ਜਿਹੜੀ ਕਾਰਵਾਈ ਸਰ ਤੁਸੀਂ ਆਪਾਂ
ਆ ਤੋਰਨ ਲੱਗੇ ਸਰ, ਤੋਰਨ
ਦਲਜੀਤ ਨੇ ਇਹਦੇ ਬਿਆਨ ਦਿੱਤੇ। ਹੁਣ ਇੱਥੇ ਅਠਾਈ
ਦਲਜੀਤ ਨੇ
ਲੱਗੇ, ਠਹਿਰ
ਦਾ ਮਾਮਲਾ ਆ,
ਦਲਜੀਤ ਨੇ ਕਹੀ ਗੱਲ, ਉਹਨੇ ਤਾਂ
ਸ਼ਿਵਮ।
ਅਠਾਈ ਨੂੰ ਤੁਹਾਡੇ ਧਿਆਨ ਚ ਆ। ਇੱਕੋ
ਬੱਚਾ ਲੈ ਕੇ ਆਇਆ
ਇੱਕ ਮਿੰਟ ਜੀ,
ਮਿੰਟ ਉਸਤਾਦ, ਇੱਕੋ ਮਿੰਟ, ਐ ਨਹੀਂ ਗੱਲ
ਬਾਬਾ ਇੱਕ ਮਿੰਟ, ਇੱਕ ਮਿੰਟ ਬਾਬਾ ਜੀ ਸੁਣੋ, ਇੱਕ
ਬਾਬਾ ਜੀ ਜਦੋਂ ਤੁਸੀਂ ਸੱਚ ਸੱਚ ਨਾਲ ਝੂਠ ਕਿਉਂ ਬੋਲਦੇ
ਹੈਨਾ।
ਮਿੰਟ, ਇੱਕ ਮਿੰਟ।
ਤੁਸੀਂ? ਏਦਾਂ ਨਹੀਂ ਕਰੀਦੀ ਹੁੰਦੀ।
ਆਹੋ, ਕਿਉਂ ਨਹੀਂ ਅਠਾਈ
ਗੁਰੂ ਘਰ ਬੈਠ
ਦੇਖੋ ਦੇਖੋ
ਅਠਾਈ ਨੂੰ ਆਇਆ
ਅਠਾਈ ਨੂੰ ਆਹ ਗੱਲ ਨਹੀਂ ਦੱਸੀ ਵੀ ਇੱਥੇ ਵੀ ਆਦਮੀ
ਇੱਕ
ਹਾਂ ਬਾਬਾ ਜੀ, ਅਠਾਈ ਨੂੰ ਇਹ
ਵਾਲਾ ਮੈਟਰ, ਅਠਾਈ ਨੂੰ ਇਹ ਗੱਲ ਨਹੀਂ ਦੱਸੀ।
ਮੈਂ
ਜਿਹੜੀ ਤੁਸੀਂ ਕਹਿੰਦੇ ਵੀ ਉਹ ਜਿਹੜਾ ਹਿੱਟ ਪਾਉਣ ਦਾ ਸਾਡੇ ਕੋਲ ਨਹੀਂ ਹੈ ਪ੍ਰੂਫ, ਹੋ ਸਕਦਾ ਪ੍ਰਸ਼ਾਦ ਪਿਆ ਹੋਵੇ, ਦੇਖਿਆ ਨਹੀਂ ਹੈ ਤਾਂ ਵੱਖਰੀ ਗੱਲ ਹੈ।
ਹੂੰ ਰਾਤੀ ਉਹ ਹਾਂਜੀ
ਦੂਜੀ ਗੱਲ ਇਹ ਵੀ ਵੀਡੀਓ ਡਿਲੀਟ ਕੀਤੀ ਗਈ, ਵੀਡੀਓ ਮੁੜ ਕੇ ਵਾਇਰਲ ਹੋਈ।
ਉਹਦਾ ਉਹਦਾ ਮੈਂ ਕਰ ਦਿੰਨਾ, ਉਹਦਾ ਮੈਂ ਕਰ ਦਿੰਨਾ,
ਹੁਣ ਵਾਦਾ ਜੋ
ਹਾਂ,
ਉਹਦਾ ਜੋ ਬਣਦਾ ਵਾਧਾ ਹੋ ਜਾਂਦਾ।
ਉਹਦੇ ਵਿੱਚ ਦੇਖੋ ਕਿਤੇ ਆ ਵੀ ਸਕਦਾ ਜੇ ਡਾਟਾ ਰਿਕਵਰ ਹੁੰਦਾ ਤੁਸੀਂ ਕਰ ਲਓ।
ਦੇਖ ਦੇਖੋ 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 ਡੀ ਵੀ ਆਰ ਕਬਜ਼ੇ 'ਚ ਲੈ ਲਿਆ, ਉਹ ਮੈਂ ਐਫ ਐਸ ਐਲ ਭੇਜ ਦਿੰਨਾ ਇੱਥੇ ਟੈਕਨੀਕਲ 'ਚ,
ਡੀ ਵੀ ਆਰ ਕਬਜ਼ੇ ਚ ਲੈ ਲਿਆ ਉਹਨੇ, ਐਫ ਐਸ ਐਲ ਭੇਜਾਂਗੇ ਜੀ, ਉਹਦੇ ਵਿੱਚ ਰਿਕਵਰ ਹੋਊਗੀ ਤਾਂ ਸਾਰਾ ਕੁਝ ਸੱਚ ਨਿਕਲੂਗਾ, ਕੱਲੀ ਗੱਲ ਦੀ ਚੱਲਿਆ।
ਵੀਡੀਓ ਕਈਆਂ ਦੇ ਫੋਨਾਂ ਤੇ ਗਈ ਹੋਈ ਆ।
ਜੇ ਉਹ ਡਾਟਾ ਰਿਕਵਰ ਹੋ ਜਾਂਦਾ
ਉਹ ਕੀ ਹੈ ਜੀ ਛੋਟੀ ਜਿਹੀ।
ਠੀਕ ਹੈ, ਠੀਕ ਹੈ ਜੀ।
ਤੇ ਉਹ ਉਹ ਵੀ ਅਸੀਂ ਚੈੱਕ ਕਰ ਲੈਣਾ। ਜਿਹਦਾ ਜਿਹਦਾ ਜੋ ਜੋ ਕਸੂਰ ਆਇਆ ਉਹ ਉਹਨੂੰ ਟੰਗਾਂਗੇ, ਛੱਡਣਾ ਕਿਉਂ?
ਸੂਰੀ ਸਾਹਿਬ, ਇੱਕ ਬੇਨਤੀ ਆ ਇੱਧਰ ਪਲੀਜ਼। ਹੁਣ ਸਾਨੂੰ ਪਤਾ ਵੀ ਤੁਸੀਂ ਧਾਰਾ ਵੀ ਵਾਧਾ ਕਰ ਦੇਣਾ ਵਾ, ਪਰਚਾ ਵੀ ਹੋ ਜਾਣਾ ਨਾ, ਬੰਦੇ ਅੰਦਰ ਵੀ ਚੱਲ ਜਾਣਾ, ਪਰ ਇਹ ਧੁਰ ਤੱਕ ਜਾਊਗੀ ਉਹ ਬੰਦੇ ਨੂੰ ਭੇਜਿਆ ਕਿੰਨੇ, ਕਰਾਇਆ ਕਿੰਨੇ?
ਮੈਂ ਮੈਂ ਉਹੀ ਗੱਲ ਕਰ ਰਿਹਾ ਵਾਂ ਵੀ ਇਹਨਾਂ ਨੇ ਭੇਜਿਆ, ਇੱਕ ਤੇ ਇਹ ਚੀਜ਼ ਵੈਰੀਫਾਈ ਕਰ ਲਈਏ, ਦੂਜਾ ਅਸੀਂ ਪੰਦਰਾਂ ਤੋਂ ਬਾਅਦ ਟੀਮ ਆਪਣੀ ਬਣਾ ਕੇ ਜਿੱਥੇ ਉਹਦਾ ਐਡਰੈਸ ਹੈਗਾ ਵਾ ਉੱਥੋਂ ਉਹਨੂੰ ਲੈ ਕੇ ਆਉਂਦੇ ਆ, ਤੇ ਫਿਰ ਸਾਰੇ ਡਿਟੇਲ 'ਚ ਵੈਰੀਫਾਈ ਕਰਕੇ ਫਿਰ ਸੰਗਤ ਨੂੰ ਦੱਸਾਂਗੇ ਵੀ ਆਹ
ਹਾਂਜੀ, ਸੱਤ ਵਜੇ।
ਉਹਦੇ ਮਗਰ ਕੌਣ ਆ?
ਚੀਜ਼ ਆ। ਇਹੋ ਚੀਜ਼ ਤੇ ਵੇਖਣੀ ਆ, ਇਹੋ ਚੀਜ਼ ਤੇ ਦੇਖਣੀ ਆ।
ਉਹ ਲੱਭਣਗੇ। ਸਰ, ਜਿਹੜਾ ਆ ਗਿਆ ਬਾਬਾ ਜੀ, ਹੁਣ ਜਿਹੜੇ ਬੰਦੇ ਨੂੰ ਪਤਾ ਸੀ ਨਾ ਦੋਸ਼ੀ ਉਹ ਵੱਡੇ ਹੋਏ ਆ, ਜਿਹਨੂੰ ਪਤਾ ਸੀ ਬੇਅਦਬੀ ਹੋਈ ਆ, ਵੀਡੀਓ ਦੇਖ ਲਈ, ਜਾ ਕੇ ਆਪ
ਇਹ ਬੰਦੇ ਐਸਐਚਓ ਸਾਹਿਬ, ਇੱਕ ਤਾਂ ਇਹ ਬੰਦੇ
ਦੇਖੋ ਦੇਖੋ ਜਿਹੜੀ
ਹੀ ਬੁਲਾਇਆ, ਆਪ ਹੀ ਛੁਡਾ ਲਿਆ।
ਨਹੀਂ, ਇਹਦੇ
ਉਹ ਬੰਦੇ ਵੱਡੇ
ਗੱਲ ਸੁਣੋ ਸੁਣੋ ਜਿਹੜੀ
ਵਿੱਚ ਇਹਦੇ ਵਿੱਚ ਕੀ
ਇੱਕ ਤਾਂ ਇਹ ਬੰਦੇ ਸਾਰੇ
ਗੱਲ
ਆ, ਜਿਹੜੇ ਜਿਹੜੀ ਪਹਿਲੀ ਕਮੇਟੀ ਆ ਉਹ ਵੀ
ਅਰੈਸਟ ਹੋਣੇ ਚਾਹੀਦੇ ਜੀ
ਬਾਬਾ ਜੀ
ਦੋਸ਼ੀ ਆ, ਹੋ
ਜਲਦ।
ਬਾਬਾ ਜੀ ਇੱਕ ਇੱਕ ਮੇਰੀ ਬੇਨਤੀ ਸੁਣੋ।
ਸਕਦਾ ਉਹਨਾਂ ਨੇ ਕਰਾਇਆ ਹੋਵੇ।
ਵਾਹਿਗੁਰੂ।
ਹੁਣ ਕੱਲ ਜਿਹੜੀ ਗੱਲ ਸਾਹਮਣੇ ਆਈ ਆ ਪੰਚਾਇਤ 'ਚ, ਪਿੰਡ ਵਾਲੇ ਵੀ ਸੀ, ਭੈਣ ਜੀ ਹਰੀ ਵੀ ਆਏ ਸੀ, ਕੁਛ ਮਤਲਬ ਪਿੰਡ ਦੇ ਵੀ ਮੋਹਤਬਰ ਸੀਗੇ, ਬਾਕੀ ਕਮੇਟੀ ਦੇ ਮੈਂਬਰ ਵੀ ਸੀਗੇ। ਉੱਥੇ ਇਹੋ ਹੀ ਗੱਲ ਸਾਡੇ ਵੀ ਨੌਲੇਜ 'ਚ ਆਈ ਆ ਵੀ ਤੁਸੀਂ ਦੱਸਿਆ,
ਹਾਂਜੀ,
ਤੁਹਾਨੂੰ ਵੀ ਬੁਲਾਇਆ ਇੱਥੇ, ਤੁਹਾਡੇ ਸਾਹਮਣੇ ਗੱਲ।
ਬਿਲਕੁਲ।
ਜੇ ਅਸੀਂ ਕੋਈ ਨਾ ਨੁੱਕਰ ਕੀਤੀ ਆ ਕਿਸੇ ਗੱਲੋਂ, ਮੈਂ ਕਿਹਾ ਬਾਬਾ ਜੀ ਦੱਸੋ ਕੀ ਕਰਨਾ, ਮੈਂ ਕਰਨ ਨੂੰ ਤਿਆਰ ਆ।
ਨਹੀਂ ਨਾ ਨੁਕਰ ਕੋਈ ਕੀਤੀ ਨਹੀਂ, ਉਹ ਕੱਟ ਤਾਂ ਮੰਨ ਗਏ ਤੁਹਾਡੀ ਗੱਲ ਨੂੰ।
ਚਲੋ ਸੱਤ ਵਜੇ ਵਾਹਿਗੁਰੂ, ਤੁਸੀਂ ਸਾਨੂੰ ਇਹ ਦੱਸ ਦਿਓ, ਤੁਸੀਂ ਇਹ ਕਿੰਨੇ ਦਿਨ ਦਾ ਟਾਈਮ ਲੈਂਦੇ ਆ? ਉਹ ਬੰਦੇ ਦੋਸ਼ੀ ਆ, ਅੰਦਰ ਹੁੰਦੇ ਆ, ਉਹਨਾਂ ਤੇ ਕੀ ਧਾਰਾ ਲੱਗਦੀ ਹੈ?
ਇੱਕ ਨੂੰ ਤੇ ਤੁਹਾਡਾ ਜਿਹੜਾ ਜਿਹਨੇ ਛਪਾਇਆ ਸੀਗਾ, ਪਾਠੀ ਸੀਗਾ, ਉਹਨੂੰ ਅਸੀਂ ਜੇਲ੍ਹ ਭੇਜਣ ਲੱਗੇ ਆ ਜੀ, ਪੇਸ਼ ਕਰਤਾ ਜੱਜ ਦੇ, ਲੈ ਕੇ ਗਿਆ।
ਸਰ ਜੀ, ਉਹਨੂੰ ਜੇਲ੍ਹ ਤੁਸੀਂ ਭੇਜ ਦੋਗੇ, ਫਿਰ ਤਾਂ ਉਹ ਜੇਲ੍ਹ ਚਲਾ ਗਿਆ, ਫਿਰ ਤੁਸੀਂ ਕਿੱਦਾਂ ਉੱਤੇ ਇਨਵੈਸਟੀਗੇਸ਼ਨ ਕਰੋਗੇ?
ਬਾਕੀ ਬੰਦੇ
ਉਹ ਯਾਰ ਉਹਦਾ ਰਿਮਾਂਡ ਲੈ ਲੈਂਦੇ ਆ, ਉਹਨੂੰ ਕੋਈ ਗੱਲ ਰਿਮਾਂਡ ਲੈ ਲੈਣਗੇ ਉਹਦਾ।
ਬਾਕੀ ਬੰਦੇ ਜਿਹੜੇ ਆ, ਬਾਕੀ ਬੰਦੇ ਵੀ ਫੜ ਕੇ ਇੱਥੋਂ ਦੇ ਹੀ ਆ, ਫੜ ਫੜ ਲੈਂਦੇ ਆ ਉਹਨਾਂ ਨੂੰ ਵੀ।
ਹਾਂਜੀ,
ਨਹੀਂ, ਇੰਨੀ ਕਾਹਲੀ ਕੀ ਆ ਉਹਨੂੰ ਭੇਜਣ ਦੀ? ਉਹ ਬਾਕੀ ਬੰਦੇ ਅਰੈਸਟ ਕਰੋ ਹੱਲੇ, ਮਤਲਬ
ਇਹ
ਹੁਣ ਤਾਂ ਸੁਣ
ਉਹਦਾ ਰਿਮਾਂਡ ਲਓ,
ਬਾਬਾ ਜੀ ਚੌਵੀ ਘੰਟੇ ਰਿਮਾਂਡ ਲੈ, ਚੌਵੀ ਘੰਟੇ ਦੇ ਵਿੱਚ ਜਿਹੜਾ ਨਾ ਉਹਨੂੰ ਪੇਸ਼।
ਚੌਵੀ ਘੰਟੇ
ਰਿਮਾਂਡ ਮਿਲ ਜੂਗਾ, ਰਿਮਾਂਡ ਲਓ, ਅਦਾਲਤ 'ਚ ਪੇਸ਼ ਕਰੋ।
ਹਾਂਜੀ, ਕੱਲ੍ਹ ਇਹਨਾਂ ਨੇ ਉਹਨਾਂ ਨੇ ਜਿਹੜੇ ਆਏ ਸੀ ਨਾ ਪ੍ਰੈਸ ਰਿਪੋਰਟਰ ਤੁਹਾਡੇ, ਉਹਨਾਂ ਨੇ ਵੀ ਸਾਰੀ ਡਿਟੇਲ 'ਚ ਪੁੱਛੀ ਆ, ਜੋ ਕੁਝ ਕਿਹਾ ਇਹਨਾਂ ਦੇ ਸਾਹਮਣੇ ਗਿਆ।
ਸੂਰੀ ਸਾਹਿਬ, ਮੈਂ ਇਹ ਬੇਨਤੀ ਕਰਦਾ ਹਾਂ ਵੀ ਤੁਸੀਂ ਜੇ ਉਹ ਬੰਦੇ ਮਤਲਬ ਜਿਹੜੇ ਆ ਤੁਹਾਡਾ ਮਜਬੂਰੀ ਚੌਵੀ ਘੰਟੇ ਦੀ ਤੇ ਉਹਦਾ ਰਿਮਾਂਡ ਦਾ ਤਾਂ ਹੈਗਾ ਹੀ ਆ ਆਪਸ਼ਨ, ਰਿਮਾਂਡ ਕਰੋ ਉਹਦਾ, ਉਹਦਾ ਬਿਠਾ ਲਓ ਉਹਨੂੰ ਹਲੇ, ਬਾਕੀਆਂ ਨੂੰ ਮਤਲਬ ਲਿਆਓ ਅਰੈਸਟ ਤੇ।
ਆਪਾਂ ਨੂੰ ਕੋਈ ਨਹੀਂ ਲੈ
ਤੁਸੀਂ ਜਲਦ ਤੋਂ ਜਲਦ ਨੌ ਮੈਂਬਰੀ ਕਮੇਟੀ ਆ, ਨੌ ਦੇ ਨੌ ਹੀ ਅਰੈਸਟ ਕਰੋ। ਇੱਕ ਇੰਗਲੈਂਡ ਬੈਠਾ, ਉਹਨੂੰ ਛੱਡ ਕੇ ਉਹਦੇ ਵਿੱਚ ਕਾਬਲ ਸਿੰਘ ਆ ਗਿਆ ਗ੍ਰੰਥੀ, ਨੌ ਬੰਦੇ ਫਿਰ ਪੂਰੇ ਹੋ ਗਏ ਜੀ।
ਠੀਕ, ਪੰਜ ਇਹਨਾਂ ਨੇ ਲਿਖਾਏ ਸੀ ਗੱਲ ਵੀ ਆਹ ਪੰਜ ਬੰਦੇ ਆ।
ਇਹਨਾਂ ਨੂੰ ਜਲਦ ਤੋਂ ਜਲਦ ਜੀ।
ਇਹਨਾਂ ਤੋਂ ਵੈਰੀਫਾਈ ਵੀ ਹੋ ਜਾਣਾ ਕਿਹੜੇ ਬੰਦੇ ਨੇ ਭੇਜਿਆ, ਉਦਾਂ ਤਾਂ ਬੱਚਾ ਆਇਆ ਨਹੀਂ।
ਉਹਦਾ ਆਇਆ ਨਹੀਂ ਜੀ।
ਕਿਸੇ ਨੇ ਕਿਸੇ ਨੇ ਭੇਜਿਆ, ਉਹ ਸ਼ਰਾਰਤ ਕਰਾਈ ਆ।
ਉਹ ਵੀ ਦੇਖ ਲੈਂਦੇ ਆ। ਇਹ ਇਹ ਚੀਜ਼ ਦੇ ਤੇ ਵੈਰੀਫਾਈ ਕਰਨਾ ਬਣਦਾ ਵੀ ਕੋਈ ਮਗਰ ਕੋਈ ਸਾਜ਼ਿਸ਼ ਤੇ ਨਹੀਂ ਹੈਗੀ।
ਬਿਲਕੁਲ ਬਿਲਕੁਲ
ਹੈ ਸਾਜ਼ਿਸ਼ੀ ਸਰ।
ਮੈਂ ਮੈਂ ਬੇਨਤੀ ਇਹ ਕੀਤੀ ਆ ਬਈ ਮਸਲਾ ਪੰਥ ਕੋਲ ਵੀ ਚਲ ਗਿਆ, ਸ਼੍ਰੋਮਣੀ ਕਮੇਟੀ ਕੋਲ ਵੀ ਚਲ ਗਿਆ, jandiala ਮੰਜਕੀ ਦੁਬਾਰਾ ਬੜਗਾ- ਅ, ਬਰਗਾੜੀ ਨਾ ਬਣੇ।
ਸਰ ਬਿਲਕੁਲ।
ਬਸ ਲਾਸਟ ਗੱਲ ਇਹ ਆ, ਪ੍ਰਸ਼ਾਸਨ ਦੇ ਸਾਹਮਣੇ, ਮੈਂ ਪਿੰਡ ਦੇ ਸਾਹਮਣੇ ਇਹ ਬੇਨਤੀ ਕਰ ਰਿਹਾ।
ਬਾਬਾ ਜੀ, ਹੋ ਗਈ ਗੱਲ। ਹੋ ਗਈ ਗੱਲ ਜੀ ਇਹ।
ਵਾਹਿਗੁਰੂ ਜੀ ਇੱਕ ਵਾਹਿਗੁਰੂ ਜੀ, ਇੱਕ ਬੇਨਤੀ ਆ, ਤੁਸੀਂ
ਇਹੀ ਬੇਨਤੀ ਆ ਜੀ ਬਸ।
ਹਾਂਜੀ।
ਬਿਜੀ ਆ, ਤੁਹਾਡਾ ਤੁਸੀਂ ਐਸਐਚਓ, ਤੁਸੀਂ ਬਹੁਤ ਕਵਰ ਕਰਨਾ, ਸਾਰਾ ਕੁਝ ਕਵਰ ਕਰਨਾ।
ਹਾਂਜੀ।
ਤੁਸੀਂ ਇਹਨੂੰ ਫਾਸਟ ਟਰੈਕ ਕਰਨ ਲਈ ਕੋਈ ਵੀ ਆਪਣਾ ਇੱਕ ਏਐਸਆਈ ਸਪੈਸ਼ਲ ਇਸ ਚੀਜ਼ ਤੇ ਲਾ ਦਿਓ, ਫੀਲਡ ਤੇ ਲਾ ਦਿਓ ਕਿ ਜਿਹੜਾ ਇਹਨੂੰ ਜਲਦੀ ਸੁਲਝਾ ਦਿੱਤਾ ਜਾਵੇ।
ਮੈਂ ਕਿਹਾ ਸਰ, ਮੈਂ ਨਾਲ ਆਪ ਲੱਗਾ ਵਾਂ, ਮੇਰਾ ਐਸਆਈ ਆ ਅਵਤਾਰ ਸਿੰਘ, ਸੁਣੋ, ਅਵਤਾਰ ਸਿੰਘ ਆ, ਵਧੀਆ ਬੰਦਾ, ਇਹਨਾਂ ਨੇ ਸਾਰਿਆਂ ਨੇ ਕਿਹਾ ਵੀ ਵਧੀਆ ਬੰਦਾ ਵਾ।
ਇਹਨੂੰ ਇਹਨੂੰ ਤੁਸੀਂ jandiala ਚੌਂਕੀ ਦਾ jandiala ਚੌਂਕੀ ਦਾ ਦੇਖਣ ਦਿਓ ਬੰਦਾ ਕੋਈ ਉੱਥੋਂ ਮਤਲਬ ਕੋਈ ਗੱਲ ਨਹੀਂ, ਇੰਸਪੈਕਟਰ ਰੈਂਕ ਦਾ ਜਾਂ ਡਿਪਟੀ ਰੈਂਕ ਦਾ ਮਤਲਬ ਕਰਦੇ ਆ, ਸੀਪੀ ਨਾਲ ਗੱਲ ਹੋਈ ਵੀ ਆ ਵੀ ਇਹਨੂੰ ਇਹ ਗੰਭੀਰਤਾ ਨਾਲ ਲਵੋ ਇੱਕ ਇਹ, ਕਿਉਂਕਿ ਇਹਦੇ ਤੇ ਦਬਾਅ ਬਣ ਸਕਦਾ, ਲੋਕਲ ਹੈ।
ਸਰ। ਹਾਂਜੀ। ਬਿਲਕੁਲ ਬਿਲਕੁਲ।
ਅਵਤਾਰ ਸਿੰਘ ਸਾਡਾ ਮਿੱਤਰ ਹੈ, ਗੁਰਸਿੱਖ ਆ, ਸਾਨੂੰ ਪੂਰਨ ਵਿਸ਼ਵਾਸ ਹੈ, ਲੇਕਿਨ ਇਹ ਲੋਕਲ ਹੈ, ਇਹਦੇ ਤੇ ਦਬਾਅ ਬਣ ਸਕਦਾ ਆ। ਅਸੀਂ ਮਤਲਬ ਚਾਹੁੰਦੇ ਆ ਵੀ ਇਹ ਮਤਲਬ ਕੋਈ ਉੱਚ ਅਧਿਕਾਰੀ ਜਿਹੜਾ ਆ ਉਹ ਏਸੀਪੀ ਰੈਂਕ ਦਾ ਮਤਲਬ ਲਾਇਆ ਜਾਵੇ।
ਦੇਖ ਲੈਂਦੇ ਸਿੱਟ ਬਣਵਾ ਲੈਂਦੇ ਆ।
ਹਾਂ,
ਸਿੱਟ ਬਣਵਾ ਲੈਂਦੇ ਆ।
ਕਿਉਂਕਿ ਸਰ ਹੋਇਆ ਪ੍ਰੀ ਪਲੈਨਿੰਗ ਆ, ਪਤਾ ਲੱਗਦਾ ਸਾਰਾ।
ਪਲਾਨ
ਉਹਦਾ ਮਗਰ ਇਹ ਆ ਜੀ, ਜਲਦ ਤੋਂ ਜਲਦ ਇਹ ਇਹ
ਬਾਬਾ ਜੀ ਹੋ ਗਿਆ, ਮੈਂ ਅਸੀਂ ਕੋਈ ਨਾ ਥੋੜੀ ਕਰਨ ਦੇ, ਅਸੀਂ ਤੇ ਕਿਹਾ ਵੀ ਅਸੀਂ ਨਾਲ ਆ ਤੁਹਾਡੇ ਖੜੇ।
ਦੂਜਾ ਤੁਹਾਡੇ ਪ੍ਰਸ਼ਾਸਨ ਦੇ ਧਿਆਨ 'ਚ ਵੀ ਗੱਲ ਦੱਸਣੀ ਜ਼ਰੂਰੀ ਹੈ।
ਹਾਂਜੀ।
ਪਿੰਡ ਦੇ ਸਮੁੱਚੇ ਫੈਸਲੇ ਤੋਂ ਜਿਹੜੇ ਸਾਥੀ ਸੁਹਿਰਦ ਨੇ ਇਸ ਮਾਮਲੇ ਲਈ, ਇਹ ਪੰਜ ਸਿੰਘ ਸਾਡੇ ਇੱਥੇ ਪਰਮਾਨੈਂਟਲੀ ਰਹਿਣਗੇ ਤੇ ਬਾਕੀ ਪਿੰਡ ਵਾਲੇ ਜਿਹੜੇ ਆ ਗੁਰਸਿੱਖ ਉਹ ਪ੍ਰਬੰਧ ਦੇਖਣਗੇ ਨਾਲ ਹੋ ਕੇ ਇਹਨਾਂ ਦਾ, ਤੇ ਸਾਰਾ ਨਿਗਰਾਨ ਇਹ ਕਰਨਗੇ ਪੰਜ Nihang ਸਿੰਘ ਆ ਸਾਡੇ। ਇਹ ਤੁਹਾਡੇ ਪ੍ਰਸ਼ਾਸਨ ਦੇ ਵੀ ਧਿਆਨ 'ਚ ਗੱਲ ਦੇ ਦਈਏ, ਉਹ ਪੰਜ ਬਦਲਦੇ ਰਹਿ ਸਕਦੇ ਆ ਜੇ ਕਿਸੇ ਨੇ ਜਾਣਾ ਆ, ਤੇ ਪੰਜ ਪੱਕੇ ਤੌਰ ਤੇ ਰਹਿਣਗੇ।
ਇਹ ਤੇ ਪਿੰਡ ਲੈਵਲ
ਨਹੀਂ, ਪ੍ਰਸ਼ਾਸਨ ਨੂੰ ਦੱਸਣ ਦਾ ਮਕਸਦ ਇਹ ਹੈ, ਸੁਣੋ, ਪ੍ਰਸ਼ਾਸਨ ਨੂੰ ਦੱਸਣ ਦਾ ਮਕਸਦ ਇਹ ਹੈ, ਕੱਲ ਨੂੰ ਕੋਈ ਉਸ ਤਰ੍ਹਾਂ ਦਾ ਉੱਠ ਕੇ ਗੱਲ ਕਰੇ ਉੱਥੇ ਦਾ ਜੀ Nihang ਇਦਾਂ ਕਰਦੇ ਉਦਾਂ ਕਰਦੇ ਆ, ਉਹ ਮਤਲਬ ਜਿਹੜਾ ਆ ਉਹ ਬਕਾਇਦਾ ਕੈਮਰੇ ਚੱਲਦੇ ਆ।
ਦੇਖੋ,
ਡੀਵੀਆਰ ਹੈ ਨਹੀਂ ਜੀ, ਰਿਕਾਰਡਿੰਗ ਹੋਣ ਨਹੀਂ ਰਹੀ ਇੱਥੇ ਹੁਣ
ਜਿੰਨਾ ਚਿਰ ਬਾਬਾ ਜੀ ਗੱਲ ਕਲੀਅਰ ਨਹੀਂ ਹੁੰਦੀ ਨਾ, ਇੱਕ ਜਿਹੜਾ ਆ ਸਾਡਾ ਜਿਹੜਾ ਬੰਦਾ ਇੱਥੇ
ਹਾਂ, ਇੱਥੇ ਪਰਮਾਨੈਂਟ ਡਿਊਟੀ ਲਵਾ ਦਿਓ ਕਿਸੇ ਦੀ।
ਕਿਉਂਕਿ ਕੱਲ੍ਹ ਨੂੰ ਪਿੰਡ ਵਾਲੇ ਕਹਿਣ ਨਾ ਇਹਨਾਂ ਤੇ ਗੱਲ ਉਠਾਉਣ।
ਕਰਵਾ ਦਿੰਦੇ।
ਗੱਲ ਕੱਲ ਨੂੰ
ਦੋ ਮੁਲਾਜ਼ਮ ਲਾ ਦਿਓ।
ਕਿਹੜਾ ਮੁਲਾਜ਼ਮ
ਬਦਲ ਜਾਏਗਾ।
ਤੁਹਾਡੇ ਕੋਲ ਡੀਵੀਆਰ ਤੁਸੀਂ ਲੈ ਕੇ ਆਏ ਆ ਜੀ, ਰਿਕਾਰਡਿੰਗ ਹੋਣ ਨਹੀਂ ਦਈ ਕੱਲ ਨੂੰ।
ਡੀਵੀਆਰ ਨਵਾਂ ਲੱਗ ਜੂਗਾ।
ਨਵਾਂ ਲਾ ਦਿਓ।
ਨਵਾਂ ਲਾ ਦਿੰਦੇ ਆ, ਇਹ 'ਚ ਕਾਹਦੀ ਗੱਲ ਹੈ ਬਾਬਾ।
ਇੱਕ ਜਿਹੜਾ ਜਵਾਨ ਚਾਹੇ ਦੋ ਜਵਾਨ ਆ, ਉਹ ਇੱਥੇ ਡਿਊਟੀ ਤੇ ਲਾਵੋ ਤੈਨਾਤ, ਜਿਹੜਾ ਕਿ ਕੱਲ ਨੂੰ ਕੋਈ ਗੱਲਬਾਤ ਹੋਰ ਨਾ ਅਗਲਾ ਛੇੜਖਾਨੀ ਕਰ
ਲਾ ਦਿਓ। ਜਿਹੜੇ ਦੇਖੋ ਅਹ, ਪੰਥ ਦੇ ਫੈਸਲੇ ਆ, ਇਹ ਤੁਸੀਂ ਪਿੰਡ ਵਾਲਿਆਂ ਨਾਲ ਰਲ ਕੇ ਜਿੱਦਾਂ ਵੀ ਉਸ ਹਿਸਾਬ ਨਾਲ
ਬਿਲਕੁਲ, ਬਿਲਕੁਲ, ਉਹਨਾਂ ਦਾ ਪ੍ਰਸ਼ਾਸਨ
ਪ੍ਰਸ਼ਾਸਨ ਦੇ ਦੋ
ਸਾਨੂੰ ਨਾ ਇਹਦੇ ਚ ਵਿੱਚ ਪਾਓ। ਕਿਸੇ ਵੇਲੇ ਕੋਈ ਕਹਿੰਦਾ ਇੰਟਰਫੇਰੈਂਸ।
ਨਹੀਂ, ਕਾਨੂੰਨ- ਕਾਨੂੰਨ ਦੇ ਅਧਿਕਾਰੀ ਜੀ ਦੋ ਸਾਡੇ ਲਾਓ ਜ਼ਰੂਰੀ।
ਅਸੀਂ ਲਾ ਐਂਡ ਆਰਡਰ ਦੇਖੇ ਹੋਏ ਆ, ਅਸੀਂ ਤੁਹਾਡੇ ਨਾਲ ਆ ਸਾਰਿਆਂ ਦੇ।
ਹਾਂ।
ਮਹੱਲਾ ਆਪਣਾ ਮਹੱਲਾ।
ਠੀਕ ਹੈ ਜੀ।
ਹਾਂ।
ਬੇਨਤੀ ਸਾਰੀ ਸੰਗਤ
ਤੁਸੀਂ ਪਿੰਡ ਕੁਛ ਕਵੇ, ਬਾਬੇ ਕੁਛ ਕਹਿਣ, ਮੁੜ ਕੇ ਫੇਰ ਟਕਰਾਅ ਵਾਲੀ ਗੱਲ
ਉਹ ਸਾਰੇ ਪੁਲਿਸ ਦੇ ਵਿੱਚ ਗੁਰਸਿੱਖ ਬੰਦੇ ਹੈਗੇ ਆ, ਇੱਥੇ ਦੋ ਸਪੈਸ਼ਲ ਲਾ ਦਿਓ।
ਵਾਹਿਗੁਰੂ ਜੀ, ਇੱਕ ਸੰਗਤ ਨੂੰ ਵੀ ਬੇਨਤੀ ਆ ਕਿ ਜਿਹੜੀ ਵੀਡੀਓ ਆ ਉੱਥੇ ਦੱਬ ਲਓ, ਗਾਹਾਂ ਗਰੁੱਪਾਂ 'ਚ ਸ਼ੇਅਰ ਨਾ ਕਰੋ, ਆਪਣੇ ਵਿਊ ਨਾ ਲਵੋ, ਕੁਛ ਨਾ ਕਰੋ।
ਦੇਖੋ ਦੇਖੋ ਜੀ, ਇੱਕ ਮਿੰਟ, ਤੁਹਾਡੀ ਗੱਲ ਵਿੱਚ ਆ।
ਇਹ ਬੇਨਤੀ
ਕੱਲ ਵੀ ਅਸੀਂ ਗੱਲ ਕੀਤੀ ਸੀ।
ਉਹ ਗਾਂ ਤੋੜਨੀ ਤੋੜਨੀ ਲੋਕਾਂ
ਉਹ ਜਿਹਨੇ ਜਿਹਨੇ
ਕੋਈ ਪ੍ਰੈਸ ਨਾ ਸੱਦੀ ਜਾਵੇ, ਇਹ ਮੈਂ ਕੱਲ ਦੀ ਬੇਨਤੀ ਕਰ ਰਿਹਾ ਸਭ ਨੂੰ, ਕੋਈ ਵੀਡੀਓ ਬਣਾ ਕੇ ਨਾ ਪਾਈ ਜਾਵੇ।
ਜਾਣ ਦੇ ਜਾਣ ਦੇ, ਹੁਣ ਰੋਕਣੀ ਥੋੜੀ ਆ। ਹਾਲ ਦੇ ਜਾਣ ਦੇ ਪ੍ਰੈਸ ਜਾਣ ਦੇ ਹਾਲ। ਆਓ, ਆ ਜਾਓ, ਆ ਜਾਓ। ਆ ਜਾਣਾ ਇੱਥੇ ਆ, ਬਹਿ ਜਾਓ ਭਾਜੀ, ਤੁਸੀਂ ਬਹਿ ਜਾਓ। ਉੱਠ ਕੇ ਥੋੜੀ ਜਾਣਾ, ਉੱਠ ਕੇ ਨਹੀਂ ਜਾਣਾ, ਉੱਠ ਕੇ ਨਹੀਂ ਜਾਣ ਦੀ ਗੱਲ, ਆਪੇ ਹੀ ਇੱਥੇ ਆਊਗਾ।